ਬਨੂੜ-ਲੇਹਲੀ ਰੋਡ 'ਤੇ ਢਾਬਾ ਮਾਲਕ 'ਤੇ ਕਾਤਲਾਨਾ ਹਮਲਾ। ਤੇਜ਼ਧਾਰ ਹਥਿਆਰਾਂ ਨਾਲ ਲੈਸ ਚਾਰ ਹਮਲਾਵਰਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਸੜਕ 'ਤੇ ਖੜ੍ਹੇ ਵਾਹਨ ਨੂੰ ਲੈ ਕੇ ਹੋਏ ਮਾਮੂਲੀ ਝਗੜੇ ਨੇ ਗੰਭੀਰ ਰੂਪ ਲੈ ਲਿਆ। ਬਨੂੜ-ਲਾਹਲੀ ਰੋਡ 'ਤੇ ਪਿੰਡ ਮਨੌਲੀ ਸੂਰਤ ਨੇੜੇ ਇੱਕ ਢਾਬਾ ਸੰਚਾਲਕ 'ਤੇ ਚਾਰ ਅਣਪਛਾਤੇ ਹਮਲਾਵਰਾਂ ਨੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਸਾਰੀ ਘਟਨਾ ਸੀਸੀਟੀਵੀ ਵਿੱਚ ਕੈਦ ਹੋ ਗਈ। ਜ਼ਖਮੀ ਢਾਬਾ ਸੰਚਾਲਕ ਨੂੰ ਰਾਹਗੀਰਾਂ ਵੱਲੋਂ ਇਲਾਜ ਲਈ ਬਨੂੜ ਨੇੜੇ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਜਾਣਕਾਰੀ ਮੁਤਾਬਕ ਰਿੰਕੂ ਨਾਂ ਦਾ ਵਿਅਕਤੀ ਕਿਰਾਏ ਤੇ ਪ੍ਰਧਾਨ ਢਾਬਾ ਚਲਾ ਰਿਹਾ ਸੀ। ਦੇਰ ਰਾਤ ਰਿੰਕੂ ਦੀ ਆਟੋ ਚਾਲਕ ਨਾਲ ਬਹਿਸ ਹੋ ਗਈ। ਮਾਮੂਲੀ ਤਕਰਾਰ ਨੇ ਉਸ ਸਮੇਂ ਗੰਭੀਰ ਰੂਪ ਲੈ ਲਿਆ, ਜਦੋਂ ਆਟੋ ਚਾਲਕ ਨੇ ਆਪਣੇ ਸਾਥੀਆਂ ਨੂੰ ਮੌਕੇ ਤੇ ਬੁਲਾ ਕੇ ਢਾਬਾ ਸੰਚਾਲਕ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਹਮਲਾਵਰ ਮੌਕੇ ਤੋਂ ਫਰਾਰ ਹੋ ਗਏ। ਮਾਮਲੇ ਦੀ ਜਾਂਚ ਥਾਣਾ ਲਾਹਲੀ ਪੁਲਿਸ ਕਰ ਰਹੀ ਹੈ। ਤੁਸੀਂ ਦੇਖ ਰਹੇ ਹੋ News Reader Punjab ਤੇ ਦੀਪਕ ਕੁਮਾਰ ਰਾਜਪੁਰਾ ਦੀ ਰਿਪੋਰਟ।
ਮੇਰਾ ਨਾਮ ਫੱਗੂ ਰਾਮ ਹੈ ਜੀ।
ਸਰ ਜੀ, ਕੀ ਘਟਨਾ ਵਾਪਰੀ ਆ?
ਸਾਨੂੰ ਤਾਂ ਸੁਣਨ ਮੁਤਾਬਿਕ ਦੱਸਿਆ ਜੀ, ਪ੍ਰਧਾਨ ਢਾਬਾ ਜੀ ਮਮੌਲੀ, ਲਾਲੜੂ ਥਾਣਾ ਵੱਜਦਾ ਜੀ। ਉੱਥੇ ਬ੍ਰਦਰ ਬੈਠਦਾ, ਇਹਨਾਂ ਦੇ ਰੀਅਲ ਬ੍ਰਦਰ ਹੈ ਜੀ ਵੱਡਾ ਢਾਬੇ ਦੇ। ਉਹਦੇ ਨਾਲ ਵਾਰਦਾਤ, ਚਾਰ ਪੰਜ ਮੁੰਡੇ ਉਹਨੂੰ ਮਾਰ ਕੇ ਲੰਘ ਗਏ ਜੀ। ਗੰਡਾਸੀਆਂ ਨਾਲ ਮਾਰਿਆ ਗਿਆ ਜੀ। ਵੀਡੀਓ ਹੈਗੀਆਂ ਸਾਰੀ ਕੈਮਰੇ 'ਚ ਰਿਕਾਰਡ ਨੇ।
ਹੁਣ ਦਾਖਲ ਹੈ ਇੱਥੇ?
ਇੱਥੇ ਦਾਖਲਾ ਜੀ, 90% ਤਾਂ ਕਹਿੰਦੇ ਵੀ ਹੈ ਨਹੀਂ ਉਮੀਦ, 10% ਆ ਜੀ ਹੋ ਸਕਦਾ।
ਫਿਰ ਇਹਨਾਂ ਰੈਫਰ ਨਹੀਂ ਕਰਿਆ ਅਜੇ ਤੱਕ?
ਹਾਂਜੀ।
ਰੈਫਰ ਨਹੀਂ ਕਰਿਆ ਕਿਤੇ?
ਰੈਫਰ ਜੋਗਾ ਹੈ ਹੀ ਨਹੀਂ ਜੀ, ਉਹ ਕਹਿੰਦੇ ਵੀ ਕੁਝ ਹੈਗਾ ਹੀ ਨਹੀਂ, ਰੈਫਰ ਕੀ ਕਰੋਗੇ ਇੱਥੇ?
ਕੋਈ ਪੁਰਾਣੀ ਦੁਸ਼ਮਣੀ ਵੀਰ ਜੀ?
ਨਹੀਂ, ਪੁਰਾਣੀ ਸਾਡੀ ਕੋਈ ਰੰਜਿਸ਼ ਨਹੀਂ ਉਹਨਾਂ ਨਾਲ। ਭਰਾ ਨੂੰ ਵੀ ਪੁੱਛਿਆ ਗਿਆ, ਇਹਨਾਂ ਨੂੰ ਕੋਈ ਰੰਜਿਸ਼ ਨਹੀਂ ਇਹਨਾਂ ਨਾਲ।
ਕੀ ਨਾਂ ਕੀ ਉਹਨਾਂ ਦਾ?
ਉਹਨਾਂ ਚ 7-8 ਜਣੇ ਨੇ ਜੀ।
ਨਹੀਂ, ਜਿਨ੍ਹਾਂ ਦੇ ਸੱਟ ਵੱਜੀ ਉਹਨਾਂ ਦਾ ਕੀ ਨਾਂ ਆ?
ਨਾ ਤਾਂ ਉਹ ਬ੍ਰਦਰ ਹੈ ਜੀ ਦਲਵਿੰਦਰ ਸਿੰਘ ਨਾਂ ਜੀ।
ਚਲੋ, ਕਿੰਨੀ ਉਮਰ ਹੈ ਉਹਨਾਂ ਦੀ?
ਉਹਨਾਂ ਦੀ ਉਮਰ ਹੋਏਗੀ 35 ਸਾਲ, 34-35 ਸਾਲ ਉਮਰ ਹੈ।
ਤਾਂ ਤੁਹਾਨੂੰ ਕੀ ਕਿੰਨੇ ਕੁ ਜਿਹੜੇ ਬੰਦੇ ਸੀਗੇ ਆਏ ਸੀਗੇ ਉੱਥੇ ਮੌਕੇ ਦੇ ਉੱਪਰ ਜੋ?
ਕਹਿਣ ਮੁਤਾਬਿਕ 7-8 ਬੰਦੇ ਸੀ।
ਕੋਈ ਹੱਥਾਂ ਦੇ ਵਿੱਚ ਕੋਈ ਸੀ?
ਹਾਂਜੀ, ਗੰਡਾਸੀਆਂ ਦੇ ਹੱਥਾਂ ਦੇ ਵਿੱਚ ਬਕਾਇਦਾ ਕੈਮਰੇ 'ਚ ਆ ਰਹੀਆਂ ਨੇ ਜੀ। ਨਾ ਉਹਨਾਂ ਨੇ ਗੱਲ ਕਰੀ, ਉਹਨਾਂ ਦੇ ਆਂਦੀ ਹਮਲਾ ਕੀਤਾ ਜੀ, ਆ ਕੇ ਹਮਲਾ ਕਰਕੇ ਵਾਰਦਾਤ ਕਰਕੇ ਲੰਘ ਗਏ ਜੀ।
ਕਿੰਨੇ ਕੁ ਵਜੇ ਰਾਤ ਦੀ ਵਾਰਦਾਤ ਆ ਸਰ ਇਹ?
9:30 ਵਜੇ ਦੀ ਵਾਰਦਾਤ।
ਸਰਕਾਰ ਤੋਂ ਕੀ ਚਾਹੁੰਦੇ ਆ ਸਰ?
ਸਰਕਾਰ ਤੋਂ ਇਹੀ ਉਮੀਦ ਰੱਖਦੇ ਜੀ, ਜਲਦੀ ਜਲਦੀ ਉਹਨੂੰ ਅਰੈਸਟ ਕਰਿਆ ਜਾਵੇ ਜੀ, ਉਹਨਾਂ ਨੂੰ ਅਰੈਸਟ ਕਰਿਆ ਜਾਵੇ, ਜ਼ਰੂਰੀ ਹੈ ਜੀ।
ਮਾਮਲਾ ਕੀ ਹੈ ਤੇ ਆਪਣਾ ਕੀ ਨਾਮ ਹੈ?
ਸਤਿ ਸ਼੍ਰੀ ਅਕਾਲ ਜੀ, ਮੇਰਾ ਪਿੰਡ ਮਮੌਲੀ, ਅਵਤਾਰ ਸਿੰਘ ਸਰਪੰਚ। ਇਹ ਮਾਮਲਾ ਵੀਰ ਜੀ ਲੜਾਈ ਦਾ ਹੈ, ਰਾਤ ਦਾ 10 ਵਜੇ ਹੈ ਜੀ। ਇਹ ਆਪਣਾ ਦਲਵਿੰਦਰ ਸਿੰਘ ਰਿੰਕੂ ਹੈ ਜੀ ਸੇਖਨ ਮਾਜਰੇ ਤੋਂ, ਇਹਨਾਂ ਨੇ ਪਿੰਡ ਮਮੌਲੀ 'ਚ ਢਾਬਾ ਕਿਰਾਏ ਤੇ ਲਿਆ ਹੋਇਆ ਹੈ ਜੀ। ਕਿਸੇ ਟੈਂਪੂ ਵਾਲੇ ਨਾਲ ਮਾਮੂਲੀ ਤਕਰਾਰ ਹੋਣ ਕਾਰਨ ਇਹਨਾਂ ਦੀ ਆਪਸ 'ਚ ਗਾਲੀ ਗਲੋਚ ਹੋਇਆ। ਉਹ ਤੋਂ ਬਾਅਦ ਇਹ ਅੰਦਰ ਆ ਕੇ ਬਹਿ ਗਏ ਆਪਣੇ।
ਕਿਹਦੇ ਨਾਲ ਹੋਇਆ ਸੀ ਗੱਲ ਜੋ?
ਇਹ ਕੋਈ ਟੈਂਪੂ ਵਾਲਾ ਸੀਗਾ ਜੀ ਮਨੌਲੀ ਦਾ ਜੀ, ਉਹਦੇ ਨਾਲ ਗਾਲੀ ਗਲੋਚ ਹੋਣ ਕਾਰਨ, ਕੋਈ ਐਡਾ ਝਗੜੇ ਵਾਲੀ ਤਾਂ ਗੱਲ ਹੈ ਨਹੀਂ ਤੀ ਜੀ। ਇਹ ਆਪਣਾ ਅੰਦਰ ਬਹਿ ਗਿਆ ਜੀ, ਆ ਕੇ ਉਹਨੇ ਬੰਦੇ ਸੱਦ ਲਏ ਜੀ ਪਿੰਡੋਂ। ਉਹ ਚਾਰ ਪੰਜ ਮੁੰਡੇ ਆ ਕੇ ਜੀ ਉਹਨਾਂ ਨੇ ਹਮਲਾ ਕਰਤਾ ਜੀ। ਹਮਲਾ ਬਹੁਤ ਬੁਰਾ ਹੋਇਆ ਜੀ। ਗੰਡਾਸੇ ਦੇ ਚਾਰ ਟੱਕ ਹੈ ਜੀ, ਇੱਕ ਸਿਰ 'ਚ ਹੈ, ਦਾਖਲ ਹੈ ਜੀ ਨੀਲਮ ਹਸਪੀਟਲ 'ਚ। ਹਾਂਜੀ।
ਬੰਦੇ ਦੀ ਪਛਾਣ ਹੈਗੀ?
ਨਹੀਂ ਜੀ, ਸਾਨੂੰ ਕੋਈ ਪਛਾਣ ਨਹੀਂ। ਅਸੀਂ ਤਾਂ ਸਾਡੇ ਤੋਂ ਕਾਲ ਗਈ ਤੀ ਉਰੋਂ ਤੋਂ ਜੀ, ਅਸੀਂ ਫੇਰ ਆਏ ਹਾਂ। ਇਹ ਪੰਚ ਸਾਹਿਬ ਹੈ, ਅਸੀਂ ਕੋਈ 10, 10:30।
ਸੀਸੀਟੀਵੀ ਫੁਟੇਜ ਨਿਕਲੀ ਹੈ?
ਹਾਂਜੀ, ਉਹ ਹੈ।
ਕੀ ਦਿਖ ਰਿਹਾ ਜੀ?
ਉਹਦੇ ਵਿੱਚ ਇਹੀ ਹੈ ਜੀ, ਵਾਰਦਾਤ ਨੂੰ ਅੰਜਾਮ ਦਿੰਦੇ ਦਿਖਾਈ ਦੇ ਰਹੇ, ਗੰਡਾਸੇ ਮਾਰਦੇ।
ਕਿੰਨੇ ਬੰਦੇ ਨੇ ਹਮਲਾ ਕਰਿਆ?
ਇਹ ਚਾਰ ਮੈਂਬਰ ਆ ਰਹੇ ਆ ਜੀ ਉਹਦੇ ਵਿੱਚ ਤਾਂ, ਸੀਸੀਟੀਵੀ ਕੈਮਰੇ 'ਚ ਤਾਂ। ਹਾਂਜੀ, ਬਾਕੀ ਪੁਲਿਸ ਵੀ ਆਪਣੀ ਕਾਰਵਾਈ 'ਚ ਲੱਗੀ ਹੋਈ ਹੈ ਜੀ।
ਪੁਲਿਸ ਆਈ ਹੈ ਮੌਕਾ?
ਹਾਂਜੀ।
ਚਲੀ ਗਈ?
ਹਾਂਜੀ, ਹੁਣ ਨੀਲਮ ਇੰਸਪੈਕਟਰ ਅਜੇ ਕੁਮਾਰ ਹੈ ਜੀ ਲਹਿਲੀ ਚੌਂਕੀ ਤੋਂ, ਪੂਰੀ ਕਾਰਵਾਈ ਕਰ ਰਹੇ ਆ ਜੀ। ਹੁਣ ਨੀਲਮ ਹਸਪੀਟਲ ਗਏ ਹੋਏ ਆ ਜੀ।
ਬਾਕੀ ਦੇਖੋ ਅੱਗੇ ਕੀ।
ਬੰਦਿਆਂ ਦੀ ਕੋਈ ਪਛਾਣ?
ਨਹੀਂ, ਸਾਨੂੰ ਕੋਈ ਨਹੀਂ, ਸਾਨੂੰ ਤਾਂ 10 ਵਜੇ ਕਾਲ ਗਈ ਤੀ ਜੀ ਉਰੇ ਤੋਂ। ਹਾਂਜੀ।
ਵਗੈਰਾ ਜੀ ਜਿਹੜੀ ਆਪਣੀ ਕੈਮਰੇ ਦੀ ਹੁੰਦੀ ਹੈ, ਦੇ ਦੀ ਜੀ ਪੁਲਿਸ ਵਾਲਿਆਂ ਨੂੰ। ਹਾਂਜੀ।
ਤੇ ਕੰਪਲੇਂਟ ਵਗੈਰਾ ਦੇ ਦਿੱਤੀ?
ਕੰਪਲੇਂਟ ਦੇ ਦਿੱਤੀ ਜੀ। ਕੰਪਲੇਂਟ ਤਾਂ ਰਾਤ ਵੀ 112 112 ਤੇ ਵੀ ਨੰਬਰ ਤੇ ਫੋਨ ਕਰਿਆ ਜੀ।
ਹਾਂ,
ਚਲੋ ਪੁਲਿਸ ਵਾਲਿਆਂ ਨੇ ਕਾਫੀ ਹੁਣ ਸਹਿਯੋਗ ਦਿਆ ਜੀ ਸਵੇਰ ਤੋਂ ਲੈ ਕੇ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। जब ये काम हुआ जी, मैं पीछे खड़ा था और टेम्पू वाला इधर था। मैं उसको, रिंकू को पैसे दे के जा रहा था, ठीक है जी। जब उस टाइम मैं चला गया, इन्होंने, रिंकू ने बोला भी उसको तू आगे कर ले, लेकिन उसके साथ दो लेडीज भी थी ऑटो में। वो बोलता, तू कौन है आगे कराने वाला, ये तो सो रोड की जगह है। उसने बोला था मेरे सामने। इतनी देर को मैं चला गया।
ਇਹਨਾਂ ਦੇ ਪਰਿਵਾਰ ਵਾਲੇ। ਹਾਂਜੀ, ਕਾਰਵਾਈ ਹੋ ਰਹੀ ਹੈ ਜੀ।
ਅੱਛਾ, ਕਿੰਨੀ ਕੁ ਹਾਲਤ ਖਰਾਬ ਹੈ ਜੀ ਬੱਚੇ ਬੰਦੇ ਦੀ?
ਦੇਖੋ ਵੀ ਹੁਣ ਡਾਕਟਰਾਂ ਦੀ ਪਤਾ ਲੱਗਣਾ ਜੀ, ਉਹਨਾਂ ਦੀ ਓਪੀਨੀਅਨ ਕੀ ਕਹਿੰਦੀ ਹੈ ਜੀ।
ਅੱਛਾ।
ਹਾਂਜੀ।
ਪੁਲਿਸ ਕਾਰਵਾਈ ਕਰ ਰਹੀ ਹੈ?
ਕਰ ਰਹੀ ਹੈ ਜੀ, ਪੂਰੀ ਕਾਰਵਾਈ ਹੋ ਰਹੀ ਹੈ।
ਪਹਿਲਾਂ ਵੀ ਕੋਈ ਇਦਾਂ ਦੀ?